ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਚਾਰ ਅਧੀਨ ਰੱਖਿਆ ਹੋਇਆ ਵਿਸ਼ਾ ਅਉਗਣ ਅਤੇ ਬੁਰਾਈਆਂ। ਅੱਜ ਇੱਕ ਹੋਰ ਅਉਗਣ, ਬੁਰਾਈ ਜਾਂ ਵਿਕਾਰ ਕਹਿ ਲਵੋ, ਅਸੀਂ ਲੋਭ ਦੀ ਗੱਲ ਕਰਾਂਗੇ। ਗੁਰਬਾਣੀ ਵਿੱਚ ਲੋਭ ਬਾਰੇ ਕੀ ਹੁਕਮ ਹਨ, ਕੀ ਮਹਾਰਾਜ ਦੀਆਂ ਸੱਚਾਈਆਂ ਸਾਡੇ ਲਈ ਉਪਲਬਧ ਹਨ। ਤੋ ਗੁਰੂ ਸਾਹਿਬ ਕਹਿੰਦੇ ਨੇ, ਜਿਸ ਬੰਦੇ ਅੰਦਰ ਲੋਭ ਹੈ, ਲਾਲਚ ਹੈ, ਇੱਕ ਤੇ ਹੋਇਆ ਨਾ ਜਾਇਜ਼ ਲੋਭ, ਕਿ ਭਾਵ ਅਸੀਂ ਪਰਿਵਾਰ ਦੀ ਪਾਲਣਾ ਲਈ, ਘਰ ਗ੍ਰਸਤੀ ਦੇ ਖਰਚਿਆਂ ਲਈ ਮਿਹਨਤ ਕਰਦੇ ਹਾਂ, ਉਦਮ ਕਰਦੇ ਹਾਂ, ਉਦਮ ਕਰਕੇ ਨੌਕਰੀ ਚਾਕਰੀ, ਖੇਤੀਬਾੜੀ ਆਦਿ ਬਿਜ਼ਨਸ ਕਰਦੇ ਹਾਂ, ਤਾਂ ਕਿ ਚਾਰ ਪੈਸੇ ਆਉਣ ਤੇ ਘਰ ਦੀਆਂ ਜਾਇਜ਼ ਜ਼ਰੂਰਤਾਂ ਜਿਹੜੀਆਂ ਅਸੀਂ ਪੂਰੀ ਕਰ ਸਕੀਏ, ਕਿਉਂਕਿ ਰੋਟੀ, ਕੱਪੜਾ ਤੇ ਮਕਾਨ ਤੇ ਹਰ ਬੰਦੇ ਦੀ ਜ਼ਰੂਰਤ ਹੈ। ਉਹਦੇ ਲਈ ਪੁਰਸ਼ਾਰਥ ਕਰਨਾ, ਮਿਹਨਤ ਕਰਨੀ, ਉਦਮ ਕਰਨਾ, ਇਹ ਜ਼ਰੂਰੀ ਹੈ। ਇਤਨੇ ਇੱਕ ਬੰਦੇ ਦੇ ਅੰਦਰ ਲਾਲਸਾ, ਇਤਨਾ ਇੱਕ ਲੋਭ ਜ਼ਰੂਰੀ ਹੈ। ਪਰ ਜਦੋਂ ਅਸੀਂ ਆਪਣੇ ਸੋਹਣੇ ਘਰ ਮਹਿਲ ਮਾੜੀਆਂ ਬਣਾਉਣ ਲਈ ਦੂਜਿਆਂ ਦੇ ਹੱਕ ਮਾਰੀਏ, ਜਦੋਂ ਅਸੀਂ ਬਿਜ਼ਨਸ ਦੇ ਵਿੱਚ ਨਾਜਾਇਜ਼ ਮੁਨਾਫਾਖੋਰੀ ਕਰੀਏ, ਜਦੋਂ ਅਸੀਂ ਨੌਕਰੀ ਚਾਕਰੀ ਵਿੱਚ ਰਿਸ਼ਵਤਖੋਰੀ ਕਰੀਏ, ਉਹ ਫਿਰ ਜਿਹੜੀ ਸਾਡੀ ਲਾਲਸਾ ਹੈ, ਉਹ ਲੋਭ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਹਦੇ ਵਿੱਚ ਕਿਸੇ ਦੂਜੇ ਦਾ ਨੁਕਸਾਨ ਹੈ। ਸਾਡੀ ਬਦਨੀਤੀ ਕਾਰਨ ਦੂਜੇ ਦਾ ਨੁਕਸਾਨ ਹੁੰਦਾ ਹੈ, ਕਿਸੇ ਧਨ ਦੌਲਤ ਪਦਾਰਥ ਲਈ ਅਸੀਂ ਕਰਦੇ ਹਾਂ, ਤੇ ਉਹ ਫਿਰ ਲੋਭ ਬਣ ਜਾਂਦਾ ਹੈ, ਉਹ ਫਿਰ ਵਿਕਾਰ ਬਣ ਜਾਂਦਾ ਹੈ। ਲੋਭ ਨੂੰ ਉਦਮ ਵਿੱਚ ਬਦਲਣਾ, ਉਦਮ ਵਿੱਚ, ਪੁਰਸ਼ਾਰਥ ਵਿੱਚ, ਮਿਹਨਤ ਵਿੱਚ। ਤੋ ਹੱਥ ਪੈਰਾਂ ਨਾਲ ਕੰਮ ਕਾਜ ਕਰਕੇ ਰੋਜ਼ੀ ਰੋਟੀ ਕਮਾਉਣੀ ਹੈ। ਦੂਜੇ ਦੇ ਹੱਕ ਮਾਰ ਕੇ ਨਾਜਾਇਜ਼ ਵਸੀਲਿਆਂ ਨਾਲ ਧਨ ਦੌਲਤ ਇਕੱਠੇ ਕਰਨੇ, ਇਹ ਲੋਭ ਆ ਜਾਂਦਾ ਹੈ। ਪਰਾਇਆ ਹੱਕ ਮਾਰਨਾ, ਪਰਾਇਆ ਤਨ ਧਨ ਕਿਸੇ ਚੀਜ਼ ਦਾ ਵੀ ਲਾਲਸਾ ਕਰਨੀ, ਇਹ ਲੋਭ ਬਣ ਜਾਂਦਾ ਹੈ। ਤੋ ਐਸੇ ਲੋਕ ਜਿਹੜੇ, ਉਹਨਾਂ ਦਾ ਜੀਵਨ ਗੁਰਮਤਿ ਵਾਲਾ ਨਹੀਂ ਰਹਿੰਦਾ, ਉੱਚਾ ਇਨਸਾਨੀ ਆਤਮ ਮਰਤਬਾ ਉਹਨਾਂ ਦਾ ਨਹੀਂ ਬਣਦਾ। ਤੋ ਇਹੋ ਜਿਹੇ ਬੰਦੇ ਜਿਹੜੇ ਨੇ, ਉਹ ਧੋਖੇਬਾਜ਼ ਨੇ, ਫਰੇਬੀ ਨੇ, ਕਿਤੇ ਜਾ ਕੇ ਉਹ ਤੁਹਾਨੂੰ ਧੋਖਾ ਦੇ ਜਾਣਗੇ, ਇਸ ਦਾ ਕੋਈ ਭਰੋਸਾ ਨਹੀਂ, ਵਸਾਹ ਨਹੀਂ। ਇਸ ਵਾਸਤੇ ਗੁਰੂ ਤੀਜੇ ਪਾਤਸ਼ਾਹ ਵੀ ਸਮਝਾ ਰਹੇ ਨੇ ਕਿ ਲੋਭੀ ਕਾ ਵਿਸਾਹ ਨਾ ਕੀਜੈ, ਜੇ ਕਾ ਪਾਰ ਵਸਾਏ। ਵੀ ਲੋਭੀ ਬੰਦੇ ਦਾ ਵਿਸਾਹ ਨਹੀਂ ਕਰਨਾ ਚਾਹੀਦਾ, ਭਰੋਸਾ ਨਹੀਂ ਕਰਨਾ ਚਾਹੀਦਾ। ਉਹ ਜਿਹੜਾ ਤੁਹਾਨੂੰ ਕਿਸੇ ਵੇਲੇ ਵੀ ਧੋਖਾ ਦੇ ਸਕਦਾ ਹੈ। ਅੰਤ ਕਾਲ ਤਿੱਥੈ ਧੂਐ ਜਿੱਥੈ ਹੱਥ ਨਾ ਪਾਏ। ਕੀ ਪਤਾ ਐਸੇ ਟਾਈਮ ਤੇ ਆ ਕੇ ਤੁਹਾਨੂੰ ਧੋਖਾ ਦੇਵੇ, ਜਿੱਥੇ ਤੁਹਾਨੂੰ ਉਸ ਧੋਖੇ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਉਹ ਕਿਹੜੇ ਵੇਲੇ ਪਲਟੀ ਮਾਰ ਜਾਏਗਾ ਲੋਭੀ ਬੰਦਾ, ਇਸ ਦਾ ਕੋਈ ਵਿਸਾਹ ਨਹੀਂ। ਤੁਹਾਡੇ ਫਾਇਦੇ ਦੀ ਗੱਲਾਂ ਕਰਦਿਆਂ ਕਰਦਿਆਂ ਕਦੋਂ ਤੁਹਾਡਾ ਨੁਕਸਾਨ ਕਰਕੇ ਆਪਣਾ ਫਾਇਦਾ ਦੇਖ ਜਾਏਗਾ। ਮਨਮੁਖ ਸੇਤੀ ਸੰਗ ਕਰੇ, ਮੂੰਹ ਕਾਲੇ ਦਾਗ ਲਗਾਏ। ਜਦੋਂ ਅਸੀਂ ਮਨਮੁਖਾਂ ਨਾਲ ਸੰਗ ਕਰਾਂਗੇ, ਮਨਮੁਖਾਂ ਕੋਲ ਕਾਮ ਵੀ, ਕ੍ਰੋਧ, ਲੋਭ, ਮੋਹ, ਹੰਕਾਰ, ਸਾਰਾ ਕੁਝ ਹੀ ਇਹ ਔਗਣ ਉਹਨਾਂ ਕੋਲ ਹੁੰਦੇ ਨੇ। ਮਨਮੁਖ ਸੇਤੀ ਸੰਗ ਕਰੇ, ਮੂੰਹ ਕਾਲਖ ਦਾਗ ਲਗਾਏ। ਉਹ ਫਿਰ ਸਮਝੋ ਆਪਣੇ ਮੂੰਹ ਕਾਲਾ ਕਰਨ ਵਾਲੇ ਕੰਮ ਹੀ ਕਰਦਾ ਹੈ। ਉਹ ਜਿਹੜੇ ਕੰਮ ਕਰਦੇ ਨੇ, ਉਹ ਘਿਰਨਿਤ ਕੰਮ ਹੁੰਦੇ ਨੇ, ਅਧਰਮੀ ਕੰਮ ਹੁੰਦੇ ਨੇ। ਤੇ ਉਹਨਾਂ ਦੀ ਸੰਗਤ ਵਿੱਚ ਅਸੀਂ ਵੀ ਉਹੀ ਕੁਝ ਸਿੱਖਦੇ ਹਾਂ। ਮੂੰਹ ਕਾਲੇ ਤਿਨ ਲੋਭੀਆਂ, ਜਾਸਨ ਜਨਮ ਗਵਾਏ। ਇਹੋ ਜਿਹੇ ਲੋਭੀ ਲਾਲਚੀ ਬੰਦਿਆਂ ਦੇ ਮੂੰਹ ਕਾਲੇ ਹੁੰਦੇ ਨੇ ਔਰ ਉਹ ਸੰਸਾਰ ਤੋਂ ਆਪਣੀ ਇੱਜ਼ਤ ਮਾਣ ਗਵਾ ਕੇ ਜਾਂਦੇ ਨੇ, ਆਪਣਾ ਜਨਮ ਵੀ ਵਿਅਰਥ ਕਰ ਲੈਂਦੇ ਨੇ। ਮਨੁੱਖਾ ਜਨਮ ਜੋ ਰੱਬੀ ਜੋਤ ਵਿੱਚ ਇਕਮਿਕ ਹੋਣ ਲਈ ਬੜੇ ਉੱਚੇ ਲਕਸ਼ ਲਈ ਮਿਲਿਆ ਸੀ, ਉਹ ਉਸ ਪਾਸੇ ਤੇ ਕਦੇ ਸੋਚ ਹੀ ਨਹੀਂ ਜਾਂਦੀ। ਬਸ ਧਨ ਇਕੱਠਾ ਕਰਨ ਵਿੱਚ ਲੱਗੇ ਰਹਿੰਦੇ ਨੇ, ਯੋਗ ਅਯੋਗ ਤਰੀਕੇ ਵਰਤ ਕੇ। ਤੋ ਇਸ ਪਾਸੇ ਗੁਰੂ ਰਾਮਦਾਸ ਮਹਾਰਾਜ ਵੀ ਕਹਿੰਦੇ ਨੇ, ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭੇ ਬਿਗਾਰੇ। ਇਹ ਲੋਭ ਦੀ ਜਿਹੜੀ ਲਹਿਰ ਹੈ ਨਾ, ਜਦੋਂ ਬੰਦੇ ਦੇ ਮਨ ਵਿੱਚ ਚੱਲਦੀ ਹੈ, ਇਹ ਬੰਦਾ ਹਲਕੇ ਕੁੱਤੇ ਵਾਂਗ ਹੋ ਜਾਂਦਾ ਹੈ। ਜਿਵੇਂ ਉਹ ਹਲਕਿਆ ਹੋਇਆ ਪਾਗਲ ਕੁੱਤਾ ਹੋਰ ਕੁੱਤਿਆਂ ਨੂੰ ਖਾ ਕੇ ਉਹਨਾਂ ਨੂੰ ਵੀ ਪਾਗਲ ਬਣਾਉਂਦਾ ਹੈ, ਬੰਦਿਆਂ ਨੂੰ ਵੱਢ ਕੇ ਉਹਨਾਂ ਵਿੱਚ ਵੀ ਪਾਗਲਪਨ ਦੇ ਲੱਛਣ ਭੇਜ ਸਕਦਾ ਹੈ। ਤੇ ਲੋਭ ਲਹਿਰ ਸਭ ਸੁਆਨ ਹਲਕ ਹੈ, ਸੁਆਨ ਕਹਿੰਦੇ ਕੁੱਤੇ ਨੂੰ, ਕੁੱਤੇ ਵਾਲਾ ਹਲਕ ਹੈ ਮਾਨੋ। ਹਲਕਿਓ ਸਭੇ ਬਿਗਾਰੇ, ਉਹ ਸਾਰਿਆਂ ਨੂੰ ਵਿਗਾੜਦਾ ਹੈ, ਉਹਨਾਂ ਨੂੰ ਵੀ ਲੋਭੀ ਬਣਾਉਂਦਾ ਹੈ, ਉਹਨਾਂ ਨੂੰ ਵੀ ਇਹ ਦੱਸਦਾ ਵੀ ਇਹ ਤਰੀਕਾ ਕਰੋ ਜੀ, ਤੁਹਾਨੂੰ ਇੰਨਾ ਧਨ ਮਿਲੇਗਾ, ਇਹ ਤਰੀਕਾ ਕਰੋ, ਉਹਨਾਂ ਨੂੰ ਵੀ ਲੋਭ ਲਾਲਚ ਵਿੱਚ ਪਾਉਂਦਾ ਹੈ। ਤੋ ਇਸ ਲਈ ਲੋਭੀ ਦਾ ਭਰੋਸਾ ਨਹੀਂ ਕਰਨਾ। ਇੱਥੇ ਲੋਭ ਨੂੰ ਇਸ ਤਰੀਕੇ ਨਾਲ ਨਿੰਦਿਆ ਗਿਆ। ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਹੇ ਲੋਭਾ ਲੰਪਟ ਸੰਗ ਸਿਰ ਮੋਹਰੇ, ਅਨਕ ਲਹਿਰੀਂ ਕਲੋਲਤੇ। ਇਹ ਲੋਭ, ਤੂੰ ਇੰਨਾ ਲੰਪਟ ਹੈ ਕਿ ਸੰਗ ਸਿਰ ਮੋਹਰੇ, ਚੰਗੇ ਤੁਰਨੇ ਸਿਰ ਬੰਦੇ, ਚੰਗੇ ਸੁਚੱਜੇ ਬੰਦਿਆਂ ਵਿੱਚ, ਗੁਣਵਾਨ ਬੰਦੇ ਵਿੱਚ ਹੀ ਤੂੰ ਆ ਵੜਦਾ ਹੈ। ਅਨਕ ਲਹਿਰੀਂ ਕਲੋਲਤੇ, ਤੇ ਉਹ ਵੀ ਤੇਰੀਆਂ ਲਹਿਰਾਂ ਵਿੱਚ ਆ ਕੇ ਕਈ ਕਿਸਮ ਦੇ ਮਾਇਆ ਦੇ ਕਲੋਲ ਕਰਦੇ ਫਿਰਦੇ ਨੇ। ਧਾਵੰਤ ਜੀਉ ਬਹੁ ਪ੍ਰਕਾਰੰ, ਉਹ ਤੂੰ ਜੀਵਾਂ ਨੂੰ ਕਈਆਂ ਪ੍ਰਕਾਰਾਂ ਨਾਲ ਤੂੰ ਧਾਈ ਕਰਵਾਉਂਦੇ, ਨੱਸੋ ਭੱਜ ਕਰਵਾਉਂਦੇ, ਦੌੜਦੇ ਨੇ ਪੈਸੇ ਪਿੱਛੇ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣੇ ਲਗਤ ਹੈ। ਇਹ ਅਵਸਥਾ ਬਣ ਜਾਂਦੀ ਹੈ। ਧਾਵੰਤ ਜੀਉ ਬਹੁ ਪ੍ਰਕਾਰ, ਜੀਵਾਂ ਨੂੰ ਬਹੁਤ ਧਾਈ ਕਰਵਾਉਂਦੇ, ਭਟਕਾਉਂਦਾ ਹੈ। ਅਨੇਕ ਭਾਂਤ ਬਹੁ ਡੋਲਤੇ, ਕਈਆਂ ਤਰੀਕਿਆਂ ਨਾਲ ਇਨਸਾਨ ਦਾ ਮਨ ਡੋਲਦਾ ਹੈ ਸੰਸਾਰੀ ਪਦਾਰਥਾਂ ਲਈ ਲੋਭ ਕਰਕੇ। ਨਾ ਚ ਮਿੱਤਰੰ, ਨਾ ਚ ਇਸ਼ਟੰ, ਨਾ ਚ ਬਾਂਧਵ, ਨਾ ਚ ਮਾਤ ਪਿਤਾ ਤਬ ਲੱਜਿਆ। ਇਹ ਲਫ਼ਜ਼ ਗੁਰਬਾਣੀ ਵਿੱਚ ਨਾ ਤੇ ਚਾ ਇਕੱਠਾ ਜੋੜ ਕੇ ਲਿਖਿਆ ਹੋਇਆ, ਨਚ। ਇਸ ਤਰ੍ਹਾਂ ਕਈ ਪੜ੍ਹਦੇ ਨਚ ਮਿੱਤਰੰ, ਨਚ ਇਸ਼ਟੰ, ਇਹ ਗਲਤ ਪਾਠ ਹੈ, ਨਚ ਨਹੀਂ ਹੈ। ਇਹ ਨਾ ਚ, ਮਾਅਨੇ ਇਸ ਤਰ੍ਹਾਂ ਨਹੀਂ, ਇਹ ਨਹੀਂ। ਨਾ ਚ ਮਿੱਤਰੰ, ਇਹ ਮਿੱਤਰ ਨੂੰ ਮਿੱਤਰ ਨਹੀਂ ਰਹਿਣ ਦਿੰਦਾ, ਨਾ ਚ ਇਸ਼ਟੰ, ਇਸ਼ਟ ਦਾ ਵੀ ਲਿਹਾਜ਼ ਨਹੀਂ ਕਰਦਾ, ਨਾ ਚ ਬਾਂਧਵ, ਨਾ ਚ ਕਿਸੇ ਬਾਂਧਵ ਰਿਸ਼ਤੇਦਾਰ ਦਾ ਵੀ ਲਾਜ ਨਹੀਂ ਰੱਖਦਾ, ਨਾ ਚ ਮਾਤ ਪਿਤਾ ਤਬ ਲੱਜਿਆ। ਇਹ ਕਿਸੇ ਦੀ ਵੀ ਸ਼ਰਮ ਹਯਾ ਨਹੀਂ ਰਹਿਣ ਦਿੰਦਾ। ਲੋਭੀ ਬੰਦਾ ਕਿਸੇ ਤੇ ਵੀ ਦਾਅ ਲਾ ਜਾਂਦਾ ਹੈ, ਦੋਸਤਾਂ, ਮਿੱਤਰਾਂ, ਰਿਸ਼ਤਿਆਂ, ਨਾਤਿਆਂ, ਗੁਰੂ ਪੀਰਾਂ ਨੂੰ ਵੀ ਨਹੀਂ ਬਖਸ਼ਦਾ। ਇਹ ਦੇਖ ਲਓ ਨਾ, ਅੱਜ ਗੁਰੂ ਘਰਾਂ ਵਿੱਚ ਬੈਠੇ ਕਈ ਪ੍ਰਬੰਧਕ ਗੁਰੂ ਘਰ ਦੀ ਮਾਇਆ ਲੁੱਟ ਰਹੇ ਨੇ। ਧਾਰਮਿਕ ਅਸਥਾਨਾਂ ਤੇ ਬੈਠੇ ਹੋਏ ਲੋਕ ਕਿਸ ਤਰ੍ਹਾਂ ਉਸ ਪਰਮਾਤਮਾ ਦੇ ਨਾਂ ਉੱਤੇ ਧਨ ਦੌਲਤ ਲੁੱਟ ਰਹੇ ਨੇ, ਉਹ ਉਹਦਾ ਵੀ ਲਿਹਾਜ਼ ਨਹੀਂ ਕਰਦੇ, ਗੁਰੂ ਪੁਰਖਾਂ ਦਾ ਵੀ ਲਿਹਾਜ਼ ਨਹੀਂ ਕਰਦੇ। ਅਕਰਣੰ ਕਰੋਤ ਇਹੋ ਜਿਹੇ ਬੰਦੇ ਕਈ ਐਸੇ ਕਰਮ ਕਰਦੇ ਨੇ ਜਿਹੜੇ ਨਾ ਕਰਨ ਯੋਗ ਨੇ। ਅਖਾਦਿ ਅਖਾਦਿੰ, ਜਿਹੜੀ ਚੀਜ਼ਾਂ ਨਹੀਂ ਖਾਣ ਪੀਣ ਵਾਲੀਆਂ ਉਹ ਖਾਂਦੇ ਪੀਂਦੇ ਫਿਰਦੇ ਨੇ। ਅਸਾਜੰ ਸਾਜ ਸਮਾਜਿਆ, ਉਹ ਉਲਟੀਆਂ ਪੁਲਟੀਆਂ ਗੱਲਾਂ ਦੁਨੀਆ ਤੇ ਕਰਦੇ ਰਹਿੰਦੇ ਨੇ ਜਿਹੜੀਆਂ ਫੱਬਦੀਆਂ ਨਹੀਂ ਸਮਾਜ ਦੇ ਵਿੱਚ। ਤਰਾਹਿ ਤਰਾਹਿ ਸ਼ਰਨ ਸੁਆਮੀ, ਵਿਗਾਪਤ ਨਾਨਕ ਹਰ ਨਰ ਹਰੇ। ਇਸ ਲਈ ਭਾਈ ਤਰਾਹਿ ਤਰਾਹਿ ਮਾਅਨੇ ਬਚਾਓ, ਬਚਾਓ, ਬਚਾਓ ਕਰਕੇ ਪਰਮਾਤਮਾ ਦੀ ਸ਼ਰਨ, ਸ਼ਰਨ ਸੁਆਮੀ ਆ ਕੇ ਪੈ ਜਾਈਏ। ਵਿਗਾਪਤ ਨਾਨਕ ਹਰ ਨਰ ਹਰੇ। ਹੇ ਨਾਨਕ, ਤੂੰ ਹੀ ਮਿਹਰ ਕਰ, ਜਿਹੜਾ ਨਰਾਂ ਦਾ ਮਾਲਕ ਹੈ, ਜੀਵਾਂ ਦਾ ਮਾਲਕ ਹੈ, ਇਸ ਲੋਭ ਰੂਪੀ ਇਸ ਕੁੱਤੇ ਸੁਭਾਅ ਤੋਂ ਤੂੰ ਬਚਾ ਲੈ। ਤੋ ਫਰੀਦ ਜੀ ਦੇ ਸ਼ਲੋਕਾਂ ਵਿੱਚ ਆਇਆ, ਫਰੀਦਾ ਰਤੀ ਰਤ ਨਾ ਨਿਕਲੈ ਜੇ ਤਨ ਚੀਰੈ ਕੋਇ, ਜੋ ਤਨ ਰਤੇ ਰੱਬ ਸਿਉ ਤਿਨ ਤਨ ਲੋਭ, ਤਿਨ ਤਨ ਰਤ ਨਾ ਹੋਏ। ਇਹ ਫਰੀਦ ਜੀ ਕਹਿੰਦੇ ਨੇ ਕਿ ਫਰੀਦਾ ਰਤੀ ਰਤ ਨਾ ਨਿਕਲੇ, ਜੇ ਕਿਸੇ ਦਾ ਤਨ ਚੀਰੀਏ, ਜੇ ਤਨ ਚੀਰੈ ਕੋਈ, ਜੇ ਕੋਈ ਤਨ ਨੂੰ ਚੀਰੇ ਵਿੱਚੋਂ ਰਤ ਨਹੀਂ ਨਿਕਲਦੀ। ਜੋ ਤਨ ਰਤੇ ਰੱਬ ਸਿਉ, ਤਿਨ ਤਨ ਰਤ ਨ ਹੋਏ। ਜਿਹੜੇ ਬੰਦੇ ਰੱਬ ਨਾਲ ਰੰਗੇ ਹੁੰਦੇ ਨੇ, ਰੱਬ ਦੇ ਭਗਤੀ ਦੇ ਰੰਗ ਵਿੱਚ ਰੰਗੇ ਹੁੰਦੇ ਨੇ, ਤਿਨ ਤਨ ਰਤ ਨ, ਉਹਨਾਂ ਦੇ ਤਨ ਵਿੱਚ ਰਤ ਨਹੀਂ ਹੁੰਦੀ। ਹੁਣ ਇੱਥੇ ਕਈ ਵਾਰ ਬੰਦਾ ਸ਼ੰਕਾ ਕਰ ਸਕਦਾ ਸੀ, ਭੁਲੇਖਾ ਖਾ ਸਕਦਾ ਸੀ ਵੀ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਬਈ ਤਨ ਕਿਸੇ ਦਾ ਚੀਰਿਆ ਜਾਏ ਤੇ ਵਿੱਚੋਂ ਰਤ ਨਾ ਨਿਕਲੇ। ਰਤ ਤੇ ਨਿਕਲਦੀ ਹੈ, ਖੂਨ ਤੇ ਨਿਕਲਦਾ ਹੀ ਹੈ। ਤੋ ਇਸ ਥੋੜ੍ਹੀ ਗੁੰਝਲ ਦੀ ਗੱਲ ਨੂੰ ਖੋਲ੍ਹ ਕੇ ਸਮਝਾਉਣ ਲਈ ਗੁਰੂ ਪਾਤਸ਼ਾਹ ਜੀ ਨੇ ਫਰੀਦ ਜੀ ਦੇ ਸ਼ਲੋਕਾਂ ਵਿੱਚ ਗੁਰੂ ਅਮਰਦਾਸ ਜੀ ਦਾ ਸ਼ਲੋਕ ਦਰਜ ਕੀਤਾ। ਇਹ ਬਾਣੀ ਦੀ ਜਿਹੜੀ ਤਰਤੀਬ ਹੈ, ਇਹ ਗੁਰੂ ਅਰਜਨ ਦੇਵ ਜੀ ਨੇ ਬਣਾਈ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਾਉਂਦੇ ਟਾਈਮ ਭਾਈ ਗੁਰਦਾਸ ਜੀ ਕੋਲੋਂ ਗੁਰੂ ਸਾਹਿਬ ਨੇ ਜਿਸ ਤਰ੍ਹਾਂ ਵਾਰਾਂ ਸਨ, ਵਾਰਾਂ ਕੇਵਲ ਪੌੜੀਆਂ ਸਨ, ਜਿਨ੍ਹਾਂ ਵੀ ਗੁਰੂ ਸਾਹਿਬ ਨੇ ਜਾਂ ਭਗਤਾਂ ਨੇ ਵਾਰ ਉਚਾਰੀ ਕੋਈ, ਵਾਰ ਕੇਵਲ ਮੂਲ ਰੂਪ ਵਿੱਚ ਪੌੜੀਆਂ ਸਨ। ਗੁਰੂ ਅਰਜਨ ਦੇਵ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਵਾਈ ਤੇ ਉਹਨਾਂ ਨੇ ਪੌੜੀਆਂ ਦੇ ਨਾਲ ਨਾਲ ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ ਸ਼ਲੋਕ ਵੀ ਦਰਜ ਕੀਤੇ, ਜਿਹੜੇ ਗੁਰੂਆਂ ਭਗਤਾਂ ਨੇ ਸ਼ਲੋਕ ਉਚਾਰਨ ਕੀਤੇ ਹੋਏ ਸਨ। ਤੇ ਇਹ ਤਰਤੀਬ ਬੜੀ ਤਰਤੀਬ ਨਾਲ ਬਾਣੀ ਲਿਖੀ ਗਈ ਹੈ। ਕਿਸੇ ਵੀ ਰਾਗ ਵਿੱਚ ਬਾਣੀ ਸ਼ੁਰੂ ਹੋਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੀ ਬਾਣੀ, ਫਿਰ ਗੁਰੂ ਅੰਗਦ ਦੇਵ ਜੀ ਦੀ, ਅਮਰਦਾਸ ਜੀ ਦੀ, ਰਾਮਦਾਸ ਜੀ ਦੀ, ਗੁਰੂ ਅਰਜਨ ਦੇਵ ਜੀ ਦੀ, ਗੁਰੂ ਤੇਗ ਬਹਾਦਰ ਜੀ ਦੀ ਤਰਤੀਬ ਹੈ। ਉਸ ਤੋਂ ਬਾਅਦ ਭਗਤਾਂ ਦੀ ਬਾਣੀ ਵਿੱਚੋਂ ਪਹਿਲਾਂ ਕਬੀਰ ਜੀ ਦੀ ਬਾਣੀ ਆਉਂਦੀ, ਇੱਕ ਤਰਤੀਬ ਜਿਹੀ ਬਣੀ ਹੋਈ ਹੈ। ਪਰ ਕਈ ਜਗ੍ਹਾ ਤੇ ਇਹ ਤਰਤੀਬ ਦੀ ਉਲੰਘਣਾ ਵੀ ਹੋਈ ਹੈ। ਜਿਸ ਤਰ੍ਹਾਂ ਇਸ ਨਾਲ ਫਰੀਦ ਜੀ ਦੇ ਸ਼ਲੋਕ ਚੱਲਦੇ ਪਏ ਨੇ ਤੇ ਫਰੀਦ ਜੀ ਦੇ 51ਵੇਂ ਸ਼ਲੋਕ ਦੇ ਅੱਗੇ ਗੁਰੂ ਅਮਰਦਾਸ ਜੀ ਦਾ ਸ਼ਲੋਕ ਵਿੱਚ ਐਡ ਕਰ ਦਿੱਤਾ ਗਿਆ। ਕਿਉਂ ਕੀਤਾ ਗਿਆ? ਕਿਉਂਕਿ ਇਹ ਸ਼ਲੋਕ ਫਰੀਦ ਜੀ ਦੇ ਇਸ ਸ਼ਲੋਕ ਦੇ ਪਰਥਾਏ ਹੈ, ਇਸ ਦੀ ਗੁੰਝਲ ਖੋਲ੍ਹਣ ਵਾਸਤੇ ਹੈ। ਕਿਉਂਕਿ ਇੱਥੇ ਸਵਾਲ ਉੱਠਿਆ ਸੀ ਕਿ ਜੇ ਤਨ ਨੂੰ ਚੀਰਿਆ ਜਾਏ ਤੇ ਖੂਨ ਨਹੀਂ ਨਿਕਲਦਾ, ਜਿਹੜੇ ਰੱਬ ਦੇ ਰੰਗ ਨਾਲ ਰੰਗੇ ਹੁੰਦੇ ਨੇ ਉਹਨਾਂ ਵਿੱਚੋਂ। ਤੇ ਭਾਵੇਂ ਰੱਬ ਨਾਲ ਕੋਈ ਰੰਗਿਆ ਹੋਵੇ, ਭਾਵੇਂ ਉਹ ਨਾਸਤਿਕ ਹੋਵੇ, ਤਨ ਚੀਰੋ ਖੂਨ ਤੇ ਨਿਕਲਦਾ ਹੈ। ਇਹ ਇੱਥੇ ਸ਼ੰਕਾ ਖੜ੍ਹੀ ਹੁੰਦੀ ਸੀ। ਤੇ ਗੁਰੂ ਅਮਰਦਾਸ ਜੀ ਸਮਝਾ ਰਹੇ ਨੇ, ਇਹ ਤਨ ਸਭੋ ਰਤ ਹੈ, ਰਤ ਬਿਨ ਧਨ ਨਾ ਹੋਏ। ਸਾਰੇ ਸਰੀਰ ਰਤ ਨਾਲ ਭਰੇ ਹੋਏ ਨੇ, ਰਤ ਤੋਂ ਬਿਨਾਂ, ਖੂਨ ਤੋਂ ਬਿਨਾਂ ਕੋਈ ਸਰੀਰ ਨਹੀਂ ਹੁੰਦਾ। ਰਤ ਬਿਨ ਧਨ ਨਾ ਹੋਏ।
ਜੋ ਸ਼ੈ ਰਤੇ ਆਪਣੇ ਤਿਤ ਤਨ ਲੋਭ ਰਤ ਨ ਹੋਏ। ਜਿਹੜੇ ਬੰਦੇ ਆਪਣੇ ਪਰਮਾਤਮਾ ਦੇ ਰੰਗ ਵਿੱਚ ਰੰਗੇ ਹੁੰਦੇ ਨੇ, ਜੋ ਤਨ ਰਤੇ ਰੱਬ ਸਿਉ ਵਾਲੀ ਗੱਲ, ਜੋ ਰੱਬ ਨਾਲ ਰੰਗੇ ਹੁੰਦੇ ਨੇ, ਤਿਤ ਤਨ, ਉਹਨਾਂ ਦੇ ਤਨ ਵਿੱਚ ਲੋਭ ਰਤ ਨਾ ਹੋਏ। ਲੋਭ ਦੀ ਖੂਨ ਨਹੀਂ, ਭਾਵ ਲੋਭੀ ਅਵਸਥਾ ਨਹੀਂ ਹੁੰਦੀ ਉਹਨਾਂ ਦੀ। ਇੱਥੇ ਰਤ ਤੋਂ ਭਾਵ ਮਾਨਸਿਕ ਅਵਸਥਾ ਹੀ ਲਈਏ ਤੇ ਬੜਾ ਜੱਚਦੀ ਹੈ ਗੱਲ ਵੀ ਜਿਹੜੇ ਬੰਦੇ ਰੱਬ ਨਾਲ ਰੰਗੇ ਹੁੰਦੇ ਨੇ, ਉਹਨਾਂ ਅੰਦਰ ਲੋਭੀ ਬਿਰਤੀ ਨਹੀਂ ਹੁੰਦੀ। ਇਹ ਲੋਭੀ ਖੂਨ ਉਹਨਾਂ ਵਿੱਚ ਇੱਕ ਬੂੰਦ ਜਿਤਨਾ ਵੀ ਨਹੀਂ ਹੁੰਦਾ। ਤਿਤ ਤਨ ਲੋਭ ਰਤ ਨ ਹੋਏ, ਭੈ ਪਿਆ ਤਨ ਖੀਨ ਹੋਏ। ਜਿਨ੍ਹਾਂ ਦੇ ਅੰਦਰ ਰੱਬ ਦਾ ਭੈ ਵਸ ਜਾਂਦਾ, ਨਿਰਮਲ ਭਉ, ਅਸੀਂ ਪਿੱਛੇ ਵਿਚਾਰ ਆਏ ਹਾਂ, ਜਿਨ੍ਹਾਂ ਅੰਦਰ ਰੱਬ ਦਾ ਨਿਰਮਲ ਭਉ ਅਦਬ ਆ ਕੇ ਸਮਾ ਜਾਂਦਾ ਹੈ, ਭੈ ਪਿਆ, ਉਹ ਭੈ ਅੰਦਰ ਪੈਣ ਨਾਲ ਤਨ ਖੀਨ ਹੋਏ। ਤਨ ਖੀਨ ਭਾਵ ਬੇਲੋੜਾ ਸਰੀਰ ਨਹੀਂ ਉਹਨਾਂ ਦਾ ਪਲਰਦਾ। ਲੋਭ ਰਤ ਵਿੱਚੋਂ ਜਾਏ, ਕਿਉਂਕਿ ਉਹਨਾਂ ਅੰਦਰੋਂ ਲੋਭ ਦੀ ਰਤ ਜਿਹੜੀ ਵਿੱਚੋਂ ਚਲੀ ਜਾਂਦੀ ਹੈ, ਲੋਭ ਵਾਲੀ ਮਨੋਬਿਰਤੀ ਖਤਮ ਹੋ ਜਾਂਦੀ ਹੈ। ਜਿਉ ਬਸੰਤਰ ਧਾਤ ਸ਼ੁੱਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ। ਜਿਵੇਂ ਕਿਸੇ ਧਾਤ ਨੂੰ ਗਰਮ ਕਰਕੇ ਲੁਹਾਰ ਕੁੱਟ ਕੱਟ ਕੇ ਪਿਓਰ ਲੋਹਾ ਕੱਢਦਾ ਹੈ, ਜਾਂ ਸੁਨਿਆਰਾ ਸੋਨੇ ਨੂੰ ਗਰਮ ਕਰਕੇ ਉਹਦੇ ਚੋਂ ਖੋਟ ਕੱਢਦਾ ਹੈ। ਜਿਉ ਬਸੰਤਰ ਧਾਤ ਸ਼ੁੱਧ ਹੈ, ਜਿਵੇਂ ਅੱਗ ਨਾਲ ਕੋਈ ਧਾਤ ਸ਼ੁੱਧ ਕੀਤੀ ਜਾ ਸਕਦੀ ਹੈ, ਤਿਉ ਹਰ ਕਾ ਭਉ, ਇਵੇਂ ਰੱਬ ਦਾ ਡਰ, ਹਰ ਕਾ ਭਉ ਦੁਰਮਤ ਮੈਲ ਗਵਾਏ, ਭੈੜੀ ਮੱਤ ਦੀ ਮੈਲ ਅੰਦਰੋਂ ਗਵਾਉਂਦਾ ਹੈ। ਉਹ ਭੈੜੀ ਮੱਤ ਹੈ ਲੋਭ ਰਤ, ਉਹ ਅੰਦਰੋਂ ਕੱਢਦਾ ਹੈ। ਨਾਨਕ ਤੇ ਜਨ ਸੋਹਣੇ ਜੇ ਰਤੇ ਹਰ ਰੰਗ ਲਾਏ। ਫਿਰ ਉਹ ਬੰਦੇ ਸੋਹਣੇ ਜੀਵਨ ਵਾਲੇ ਜਨ, ਸੋਹਣੀ ਮਨੋਬਿਰਤੀ ਵਾਲੇ ਹੋ ਜਾਂਦੇ ਨੇ। ਉਹਨਾਂ ਦਾ ਤਨ ਮਨ ਕੋਈ ਮਾੜੇ ਕਰਮ ਕਰਨ ਵਾਲਾ, ਲੋਭੀ ਕਰਮ ਕਰਨ ਵਾਲਾ ਨਹੀਂ ਹੁੰਦਾ। ਉਹ ਬੰਦੇ ਸੋਹਣੇ ਹੁੰਦੇ ਨੇ ਜੇ ਰਤੇ ਹਰ ਰੰਗ ਲਾਏ, ਜਿਹੜੇ ਰੱਬ ਦੇ ਰੰਗ ਵਿੱਚ ਰੰਗੇ ਹੁੰਦੇ ਨੇ। ਕੂੜਾ ਲਾਲਚ ਛੋਡੀਐ ਤੋ ਸਾਚ ਪਛਾਣੈ। ਜੇ ਇਹ ਝੂਠੇ ਲਾਲਚ ਦੁਨੀਆ ਦੇ ਛੱਡੀਏ ਤੇ ਤਾਂ ਸੱਚ ਦੀ ਪਛਾਣ ਆਏਗੀ। ਸੱਚ ਤਾਂ ਪਰ ਜਾਣੀਏ ਜੇ ਹਿਰਦੈ ਸੱਚਾ ਹੋਏ। ਕੂੜ ਕੀ ਮੈਲ ਉਤਰੈ ਤਨ ਕਰੇ ਹੱਛਾ ਧੋਏ। ਕੂੜ ਦੀ ਮੈਲ ਅੰਦਰੋਂ ਨਿਕਲੇ, ਤਨ ਵੀ ਕੋਈ ਓਛੇ ਕੰਮ ਨਾ ਕਰੇ, ਘਟੀਆ ਕੰਮ ਨਾ ਕਰੇ, ਤੇ ਮਨ ਵੀ, ਮਨੋਬਿਰਤੀ ਵੀ ਘਟੀਆ ਨਾ ਹੋਵੇ। ਫਿਰ ਕੂੜਾ ਲਾਲਚ ਛੋਡੀਐ ਤੋ ਸਾਚ ਪਛਾਣੈ, ਗੁਰ ਕੈ ਸ਼ਬਦ ਸਮਾਈਐ ਪਰਮਾਰਥ ਜਾਣੈ। ਗੁਰ ਕੈ ਸ਼ਬਦ, ਗੁਰੂ ਦੇ ਸ਼ਬਦ ਦੇ ਰਾਹੀਂ ਉਸ ਪਰਮਾਤਮਾ ਵਿੱਚ ਸਮਾਈ ਹੁੰਦੀ ਹੈ, ਪਰਮਾਰਥ ਜਾਣੈ, ਫਿਰ ਰੱਬੀ ਮਾਰਗ ਦੀ ਪਹਿਚਾਣ ਹੁੰਦੀ ਹੈ। ਇਹ ਮਨ ਰਾਜਾ ਲੋਭੀਆ ਲੁਭਤੋ ਲੁਭਾਈ। ਇਹ ਮਨ ਰਾਜਾ ਬਣਿਆ ਹੋਇਆ ਸਰੀਰ ਦੇ ਵਿੱਚ, ਲੋਭ ਲਾਲਚ ਵਿੱਚ ਹੰਕਾਰਿਆ ਹੋਇਆ ਰਾਜਾ ਬਣਿਆ ਫਿਰਦਾ ਹੈ। ਗੁਰਮੁਖ ਲੋਭ ਨਿਵਾਰੀਐ ਹਰ ਸਿਉ ਬਨ ਆਈ। ਜਦੋਂ ਗੁਰਮੁਖ ਬਣ ਕੇ ਪਰਮਾਤਮਾ ਨਾਲ ਆਪਣੀ ਬਣਤਰ ਬਣਾਉਂਦਾ ਬੰਦਾ, ਪਰਮਾਤਮਾ ਸੁਰਤੀ ਬਿਰਤੀ ਜੋੜਦਾ ਹੈ, ਗੁਰਮੁਖ ਬਣ ਕੇ ਗੁਰੂ ਵਾਲੀ ਗੱਲ ਮੰਨ ਕੇ, ਲੋਭ ਨਿਵਾਰੀਐ, ਫਿਰ ਅੰਦਰੋਂ ਇਹ ਲੋਭ ਵਾਲੀ ਜਿਹੜੀ ਮਨੋਬਿਰਤੀ ਹੈ, ਇਸ ਨੂੰ ਨਿਵਾਰਿਆ ਜਾ ਸਕਦਾ ਹੈ, ਅੰਦਰੋਂ ਘਟਾਇਆ ਜਾ ਸਕਦਾ ਹੈ। ਕਲਰ ਖੇਤੀ ਬੀਜੀਐ ਕਿਉ ਲਾਹਾ ਪਾਵੈ। ਜਿਸ ਤਰ੍ਹਾਂ ਕਿਸੇ ਕਲਰਾਠੀ ਧਰਤੀ ਤੇ, ਬੰਜਰ ਧਰਤੀ ਤੇ ਬੀਜ ਪਾਇਆਂ ਕਿਉ ਲਾਹਾ ਪਾਵੈ, ਲਾਭ ਕਿਵੇਂ ਬੰਦਾ ਪਾ ਸਕਦਾ ਹੈ? ਮਨਮੁਖ ਸੱਚ ਨਾ ਭੀਜਈ, ਕੂੜ ਕੂੜ ਗਡਾਵੈ। ਇਸ ਤਰ੍ਹਾਂ ਜਿਹੜਾ ਮਨਮੁਖ ਬੰਦਾ, ਜਿੰਨੀ ਦੇਰ ਅਸੀਂ ਮਨਮੁਖ ਹਾਂ, ਅਸੀਂ ਗੁਰਮੁਖ ਨਹੀਂ ਬਣਦੇ, ਗੁਰੂ ਦੀ ਗੱਲ ਜਿੰਨੀ ਦੇਰ ਨਹੀਂ ਮੰਨਦੇ, ਮਨਮੁਖ ਸੱਚ ਨਾ ਭੀਜਈ, ਉਹ ਸੱਚ ਵਿੱਚ ਉਹਦਾ ਮਨ ਨਹੀਂ ਭਿੱਜਦਾ, ਸੱਚ ਨੂੰ ਮਨ ਬੁੱਧੀ ਸਵੀਕਾਰ ਨਹੀਂ ਕਰਦਾ, ਕੂੜ ਨੂੰ ਜਾ ਕੇ ਜੱਫੀਆਂ ਪਾਉਂਦਾ ਹੈ, ਕੂੜ ਕੂੜ ਗਡਾਵੈ, ਕੂੜ ਦੇ ਵਿੱਚ ਸੁਰਤੀ ਬਿਰਤੀ ਨੂੰ ਗੱਡ ਕੇ ਰੱਖਦਾ ਹੈ, ਲੋਭ ਲਾਲਚਾਂ ਵਿੱਚ, ਬੁਰਾਈਆਂ ਦੇ ਵਿੱਚ। ਲਾਲਚ ਛੋਡੋ ਅੰਧਿਓ, ਲਾਲਚ ਦੁੱਖ ਭਾਰੀ। ਗੁਰੂ ਜੀ ਇੱਥੇ ਲਾਲਚ ਕਰਨ ਵਾਲੇ ਲੋਕਾਂ ਨੂੰ ਅੰਨ੍ਹਿਆਂ ਨਾਲ ਉਪਮਾ ਦਿੰਦੇ ਨੇ ਕਿ ਅੰਧੇ ਹੋ, ਤੁਸੀਂ ਦੇਖਦੇ ਨਹੀਂ ਹੋ ਕਿ ਤੁਹਾਡੇ ਤੋਂ ਅੱਗੇ ਕਿਤਨੀ ਦੁਨੀਆ ਕਮਾ ਕਮਾ ਕੇ ਦੁਨੀਆ ਤੋਂ ਜੋੜ ਜੋੜ ਕੇ ਚਲੀ ਗਈ, ਕੋਈ ਨਾਲ ਕੁਝ ਨਹੀਂ ਲਿਜਾ ਸਕਿਆ, ਇੱਕ ਸੂਈ ਜਿੰਨੀ ਚੀਜ਼ ਵੀ ਕੋਈ ਨਾਲ ਨਹੀਂ ਲਿਜਾ ਸਕਿਆ। ਤੇ ਫਿਰ ਇਹ ਦੇਖ ਕੇ ਵੀ ਬੰਦਾ ਅਣਦੇਖਾ ਕਰੇ ਤੇ ਲੁੱਟ ਮਾਰ ਪਾ ਕੇ ਰੱਖੇ, ਸੰਸਾਰ ਤੇ ਉਪੱਦਰ ਮਚਾ ਕੇ ਰੱਖੇ, ਲੋਭ ਦੀ ਬਿਰਤੀ ਅਧੀਨ, ਤੇ ਫਿਰ ਉਹ ਇਹੋ ਜਿਹੇ ਲੋਕਾਂ ਲਈ ਫਿਰ ਇਹੋ ਲਫ਼ਜ਼ ਗੁਰੂ ਨਾਨਕ ਪਾਤਸ਼ਾਹ ਵਰਤ ਰਹੇ ਨੇ ਕਿ ਲਾਲਚ ਛੋਡੋ ਅੰਧਿਓ, ਲਾਲਚ ਦੁੱਖ ਭਾਰੀ। ਇਸ ਲਾਲਚ ਬੜਾ ਭਾਰੀ ਦੁੱਖ ਜੇ। ਪਹਿਲੀ ਗੱਲ ਤਾਂ ਲਾਲਚਾਂ ਪੂਰਨ ਕਰਨ ਲਈ ਬੰਦਾ ਭਟਕਦਾ ਫਿਰਦਾ, ਧੱਕੇ ਖਾਂਦਾ ਫਿਰਦਾ, ਘਰ ਘਰ ਜਣੇ ਖਣੇ ਦੀ ਮੁਹਤਾਜੀ ਕਰਦਾ ਫਿਰਦਾ। ਤੇ ਬਾਕੀ ਲਾਲਚ ਦੇ ਕਈ ਦਫਾ ਗਲਤ ਅਯੋਗ ਤਰੀਕੇ ਕਰਦੇ, ਕਈ ਦਫਾ ਬੰਦਾ ਕਾਨੂੰਨੀ ਤੌਰ ਤੇ ਦਾਅ ਪੇਚ ਫਸ ਜਾਂਦਾ ਹੈ, ਫਿਰ ਆਪਣੀ ਬੇਇੱਜ਼ਤੀ ਕਰਾਉਂਦਾ ਹੈ। ਅੱਜ ਤੁਸੀਂ ਦੇਖੋ, ਵੱਡੇ ਵੱਡੇ ਅਹੁਦੇ ਤੇ ਬੈਠੇ ਹੋਏ ਲੋਕ, ਵੱਡੇ ਵੱਡੇ ਅਫਸਰੀ ਅਹੁਦਿਆਂ ਤੇ ਬੈਠੇ ਹੋਏ ਲੋਕ, ਐਡਮਿਨਿਸਟ੍ਰੇਟਿਵ ਪੋਸਟਾਂ ਤੇ ਬੈਠੇ ਹੋਏ ਲੋਕ, ਲੋਭ ਲਾਲਚ, ਰਿਸ਼ਵਤਖੋਰੀ, ਚੋਰ ਬਜ਼ਾਰੀ ਕਈ ਕੰਮਾਂ 'ਚ ਪਕੜੇ ਜਾਂਦੇ ਨੇ ਤੇ ਇੰਨੇ ਇੱਜ਼ਤ ਮਾਣ ਸਤਿਕਾਰ ਵਾਲਾ ਅਹੁਦੇ ਵਾਲਾ ਬੰਦਾ ਜੇਲ੍ਹਾਂ 'ਚ ਜਾ ਕੇ ਬਹਿ ਜਾਂਦਾ। ਫਿਰ ਕੀ ਉਹ ਦੁੱਖ ਭਾਰੀ, ਫਿਰ ਲਾਲਚ ਦੁੱਖ ਭਾਰੀ, ਦੁੱਖ ਭਾਰੀ ਆ ਲੱਗਦਾ ਹੈ। ਸਾਚੋ ਸਾਹਿਬ ਮਨ ਵਸੈ, ਹਉਮੈ ਬਿਖ ਮਾਰੀ। ਹਾਂ, ਜੇ ਸੱਚਾ ਸਾਹਿਬ ਮਨ ਵਿੱਚ ਵਸ ਜਾਏ ਤੇ ਅੰਦਰੋਂ ਹਉਮੈ ਵਾਲੀ ਬਿਰਤੀ, ਮੈਂ ਮੈਂ ਵਾਲੀ, ਵੀ ਮੇਰਾ ਹੀ ਸਭ ਕੁਝ ਹੋਵੇ, ਮੇਰਾ ਹੀ ਸਭ ਤੋਂ ਵਧੀਆ ਮਕਾਨ ਹੋਵੇ, ਮੇਰੇ ਮੁਕਾਬਲੇ ਦੀ ਗੱਡੀ ਕਿਸੇ ਦੇ ਨਾ ਹੋਵੇ, ਮੇਰੇ ਜਿਤਨਾ ਕੋਈ ਧਨਵਾਨ ਨਾ ਹੋਵੇ, ਇਹ ਮੇਰੀ ਮੇਰੀ ਫਿਰ ਜਾ ਕੇ ਅੰਦਰੋਂ ਮੁੱਕਦੀ, ਜਦੋਂ ਹਉਮੈ ਮੁੱਕਦੀ ਹੈ, ਸਾਚੋ ਸਾਹਿਬ ਮਨ ਵਸੈ। ਪਰ ਤਾਂ ਜੇ ਸੱਚੇ ਪਰਮਾਤਮਾ ਪਿਆਰ ਮਨ ਵਿੱਚ ਵਸੇ, ਉਹਦਾ ਹੁਕਮ ਮਨ ਵਿੱਚ ਵਸੇ, ਹਉਮੈ ਬਿਖ ਮਾਰੀ, ਬਿਖ ਕਹਿੰਦੇ ਨੇ ਵਿਸ਼ ਨੂੰ, ਜ਼ਹਿਰ ਨੂੰ। ਇਹ ਫਿਰ ਹਉਮੈ ਰੂਪੀ ਜ਼ਹਿਰ ਅੰਦਰੋਂ ਜਦੋਂ ਮਰਦਾ ਹੈ, ਤੇ ਫਿਰ ਮੈਂ ਮੈਂ ਵਾਲੀ ਬਿਰਤੀ ਜਿਹੜੀ ਫਿਰ ਲਾਲਚ ਵਾਲੇ ਪਾਸੇ ਨਹੀਂ ਦੌੜਾਂਦੀ। ਜਦੋਂ ਸਾਰੇ ਵਿੱਚ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇਂ ਰਹਾ ਨਾ ਕੋਊ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੂੰ ਤਤ ਤੂੰ। ਜਦੋਂ ਸਾਰੇ ਵਿੱਚ ਪਰਮਾਤਮਾ ਦਿਸਣਾ ਸ਼ੁਰੂ ਹੋ ਜਾਏ, ਫਿਰ ਕਿਸੇ ਨਾਲ ਲੁੱਟ ਖਸੁੱਟ ਕਰਨ ਦਾ ਦਿਲ ਨਹੀਂ ਕਰਦਾ। ਇਹਦੇ ਲਈ ਜ਼ਰੂਰੀ ਹੈ ਪਰਮਾਤਮਾ ਨਾਮ ਮਨ ਵਿੱਚ ਆ ਕੇ ਵਸ ਜਾਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।